ਆਪਾਂ ਸਵੇਰ ਵੀਡੀਓ ਪਾਈ ਸੀਗੀ ਕਿ ਸ਼ਾਮ ਨੂੰ ਦਿਖਾਵਾਂਗੇ ਆਪਾਂ ਫੀਡ ਕਿਵੇਂ ਬਣਦੀ ਆ। ਦੇਖੋ ਜੀ, ਚੈੱਕ ਕਰੋ, ਬਾਲਟੀ ਦੇ ਵਿੱਚ ਦੇਖੋ, ਆਹ ਦੇਖੋ, ਪਾਣੀ ਇੰਨਾ ਕੁ ਹੋਣਾ ਚਾਹੀਦਾ ਮਿੱਤਰੋ। ਦੇਖੋ ਨੁੱਚੜ ਦਾ ਜਿਹੜਾ ਇਹਦੇ ਵਿੱਚ ਰਚ ਜੇ ਪਾਣੀ, ਦੇਖੋ ਇਸ ਤਰ੍ਹਾਂ ਪਾਇਆ ਕਰੋ। ਹੁਣ ਇਹਦੇ 'ਚ ਪਾਣੀ ਪਾਉਣ ਦੀ ਲੋੜ ਨਹੀਂ, ਬਸ ਫੀਡ ਸਿੱਟੀ, ਪਸ਼ੂ ਨੂੰ ਹੱਥ ਮਾਰਿਆ ਤੇ ਰੱਜ ਕੇ ਖਾਂਦਾ ਪਸ਼ੂ ਖੁੱਲ੍ਹ ਕੇ। ਇਸ ਤਰ੍ਹਾਂ ਪਾ ਲੈਣੀ ਆ ਇਹ, ਐ ਬਣ ਜਾਂਦੀ ਆ ਇਹ। ਲਓ। ਵੇਖੋ ਕਿੰਨੀ ਵਧੀਆ ਕੁਆਲਿਟੀ ਬਣੀ ਫੀਡ ਦੀ। ਆ ਚੈੱਕ ਕਰ ਲਓ ਦਾਣਾ, ਤੇ ਤੁਹਾਨੂੰ ਹੁਣ ਖਾਂਦੇ ਵੀ ਦਿਖਾਵਾਂਗੇ। ਲਓ ਮਿੱਤਰੋ, ਕਰੋ ਚੈੱਕ। ਦੇਖੋ, ਪੂਰੇ ਖੁਸ਼ ਹੋ ਕੇ ਪਸ਼ੂ ਖਾਂਦੇ ਆ ਇਹ ਫੀਡ। ਤੁਸੀਂ ਵੀ ਇਹ ਫੀਡ ਤਿਆਰ ਕਰਵਾਓ, ਨਾਲ ਤਾਂ ਸਸਤੀ ਪਊਗੀ ਮਾਰਕੀਟ ਫੀਡ ਨਾਲੋਂ ਤੇ ਨਾਲੇ ਕੁਆਲਿਟੀ ਪੂਰੀ ਨੰਬਰ 1, ਠੀਕ ਹੈ ਜੀ। ਮਾਰਕੀਟ ਦੇ ਵਿੱਚ ਜਿਹੜੀਆਂ ਫੀਡ ਆਉਂਦੀ ਆ, ਉਹਦੀ ਕੋਈ ਕੁਆਲਿਟੀ ਨਹੀਂ ਤੇ ਕੋਈ ਉਹਦਾ ਇਹ ਨਹੀਂ ਪਤਾ ਵੀ ਕੀ ਚੀਜ਼ ਪਾਈ ਹੋਈ ਆ, ਠੀਕ ਹੈ। ਜਿਵੇਂ ਕਿ ਹੁਣ ਮੌਸਮ ਆ, ਸਿੱਲ੍ਹਾ ਮੌਸਮ ਸੀਗਾ ਪਿਛਲੇ ਮਹੀਨਿਆਂ ਦੇ ਵਿੱਚ, ਪਿਛਲਿਆਂ ਦੇ ਵਿੱਚ ਉੱਲੀ ਵੀ ਲੱਗ ਜਾਂਦੀ ਆ ਕਣਕ ਨੂੰ, ਮੱਕੀ ਨੂੰ, ਸੁਸਰੀ ਵੀ ਪੈ ਜਾਂਦੀ ਆ, ਸੁੰਡ ਵੀ ਪੈ ਜਾਂਦੇ ਆ। ਉਹ ਸਾਰੀਆਂ ਚੀਜ਼ਾਂ ਵਿੱਚ ਹੀ ਮਿਕਸ ਕਰ ਦਿੰਦੇ ਆ ਬਾਈ, ਕੋਈ ਸਿੱਟਦਾ ਨਹੀਂਗਾ। ਕਦੇ ਤੁਸੀਂ ਦੇਖ ਲਿਓ, ਫੀਡ ਫੈਕਟਰੀ ਵਾਲਿਆਂ ਨੇ ਇਕੱਠਾ ਮਾਲ ਮੰਗਾਇਆ ਹੁੰਦਾ, ਦੜਿਆਂ ਦੇ ਦੜੇ, ਟਰੱਕਾਂ ਦੇ ਟਰੱਕ, ਉਹ ਕੋਈ ਚੀਜ਼ ਖਰਾਬ ਹੋਈ ਜਾਵੇ, ਉਹ ਵਿੱਚ ਹੀ ਮਿਕਸ ਕਰੀ ਤੁਰੇ ਆਉਂਦੇ, ਠੀਕ ਹੈ। ਤੁਸੀਂ ਆਪਦੀ ਸਾਰੀ ਚੀਜ਼ ਤਿਆਰ ਕਰਵਾਓ ਪਾ ਕੇ, ਘਰ ਦੀ ਚੀਜ਼ ਵਰਗੀ ਰੀਸ ਨਹੀਂ ਹੁੰਦੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੋਰ ਵੀ ਕਿਸਾਨ ਭਰਾਵਾਂ ਨਾਲ, ਕਿਉਂਕਿ ਨਵੇਂ ਫਾਰਮਰ ਭਰਾ ਆਪਣੇ ਨਾਲ ਬਹੁਤ ਜੁੜੇ ਪਏ ਆ, ਸਾਰਿਆਂ ਨੂੰ ਨੌਲੇਜ ਮਿਲਦੀ ਰਹੇ।